ਉਹ ਇੱਕ ਤਾਂ ਵਿੱਦਿਆ ਮਹਿੰਗੀ ਬਹੁਤ ਹੋਈ। ਦਾ ਮਤਲਬ ਆ ਕਿ ਜਿਹੜੀ ਵਿੱਦਿਆ ਆ, ਤੁਸੀਂ ਕਿੰਨੀ ਔਖੀ ਹੋ ਕੇ ਆਪਣੇ ਬੱਚਿਆਂ ਨੂੰ ਦਵਾ ਰਹੇ ਹੋ। ਇਹ ਤਾਂ ਗੱਲ ਸੱਚੀ ਹੈ। ਬਹੁਤ ਮਿਹਨਤਾਂ ਕਰਕੇ ਮੈਂ ਇੱਦਾਂ ਦੇ ਪਰਿਵਾਰ ਦੇਖਦਾ ਜਿਨ੍ਹਾਂ ਦਾ ਰੋਟੀ ਰੋਜੀ ਚੱਲਣਾ ਮੁਸ਼ਕਲ ਹੈ, ਉਹ ਵੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ, ਜਾਗਰਤੀ ਤਾਂ ਆਈ ਹੈ। ਸੋ ਮੈਂ ਇਸ ਆਜ਼ਾਦੀ ਦਿਵਸ 'ਤੇ ਖਾਸ ਕਰਕੇ ਅਪੀਲ ਕਰੂੰਗਾ ਕਿ ਜਿਹੜੇ ਆਪਣੇ ਬੱਚੇ ਬਾਹਰ ਜਾ ਰਹੇ ਨਾ, ਉੱਥੇ ਵਿੱਦਿਆ ਹੀ ਆ, ਜਾਂ ਤਾਂ ਉਹਨਾਂ ਕੋਲ ਪੜ੍ਹਾਈ ਆ ਜ਼ਿਆਦੀ ਜਾਂ ਹੋਸਪਿਟਲ ਨੇ। ਸਾਡੇ ਕੋਲ ਦੋਏ ਚੀਜ਼ਾਂ, ਜੇ ਮੈਂ ਇੱਦਾਂ ਕਹਾਂ, ਨਾ ਬਰਾਬਰ ਹੀ ਆ। ਜਿਹਨਾਂ ਦੇਸ਼ਾਂ ਨੇ, ਵੈਸੇ ਆਪਾਂ ਤਾਂ ਤਕੜੀ ਗੁਲਾਮੀ ਝੱਲੀ, ਇਕੱਲੇ ਅੰਗਰੇਜ਼ਾਂ ਦੀ ਨਹੀਂ ਝੱਲੀ। ਪਹਿਲਾਂ ਮੁਸਲਮ ਅੰਪਾਇਰ ਬੜਾ ਲੰਬਾ ਸਮਾਂ ਇਸ ਦੇਸ਼ 'ਤੇ ਰਾਜ ਕਰਦੇ ਰਹੇ। ਉਪਰੰਤ ਅੰਗਰੇਜ਼ਾਂ ਨੇ ਕਾਫੀ ਰਾਜ ਕੀਤਾ ਔਰ ਜਿਹੜੇ ਦੇਸ਼ ਸਾਤੋਂ ਬਾਅਦ ਆਜ਼ਾਦ ਹੋਏ ਨਾ, ਮੈਂ ਕਈ ਦੇਸ਼ਾਂ ਨੂੰ ਘੁੰਮ ਕੇ ਵੀ ਦੇਖਿਆ ਔਰ ਪੜ੍ਹ ਕੇ ਵੀ ਦੇਖਿਆ, ਉਹਨਾਂ ਨੇ ਵਿੱਦਿਆ ਵੱਲ ਬਹੁਤ ਧਿਆਨ ਦਿੱਤਾ। ਜਿੰਨੇ ਲੋਕ, ਜਿੰਨੇ ਵੀ ਦੇਸ਼ ਅੱਜ ਤੁਸੀਂ ਦੇਖਦੇ ਹੋ ਐਡਵਾਂਸ ਨੇ ਜਾਂ ਕਹਿ ਲਓ ਫੁੱਲ ਤਰੱਕੀ ਕੀਤੀ ਹੋਈ ਹੈ, ਉਹ ਵਿੱਦਿਆ ਕਰਕੇ ਹੈ। ਸਾਡੇ ਸਤਿਕਾਰਯੋਗ ਪੰਚ ਸਰਪੰਚ, ਸਾਡੇ ਅਧਿਕਾਰੀ ਸਾਹਿਬਾਨ, ਸੁਤੰਤਰਤਾ ਸੰਗਰਾਮੀ, ਜਿੱਥੇ ਮੈਂ ਉਹਨਾਂ ਦਾ ਇਸ ਸੁਤੰਤਰਤਾ ਦਿਵਸ ਦੇ ਉੱਤੇ ਤਹਿ ਦਿਲ ਤੋਂ ਇੱਥੇ ਆਉਣ 'ਤੇ ਧੰਨਵਾਦ ਕਰਦਾ। ਉੱਥੇ ਲੰਬੀ ਉਮਰ ਹੋਣ ਕਾਰਨ ਕੁਝ ਕੁ ਫੀਲਡਾਂ ਵਿੱਚ ਕੰਮ ਕਰਨ ਅੱਜ ਆਪਾਂ ਜਿੱਥੇ ਖੁਸ਼ੀ ਮਹਿਸੂਸ ਕਰਦੇ ਹਾਂ, ਉੱਥੇ ਆਬਾਦੀ ਅਨੁਸਾਰ ਤੁਸੀਂ ਜਿੰਨੇ, ਵੈਸੇ ਮੇਰਾ ਆਪਣਾ ਵਿਚਾਰ ਆ, ਇੱਥੇ ਜਿੰਨੇ ਲੋਕ ਆ ਜਾਂਦੇ ਆ ਉਹ ਜ਼ਿਆਦਾ ਸਿੱਖਿਅਤ ਹੁੰਦੇ ਆ, ਉਹਨਾਂ ਨੂੰ ਸਮਾਜ ਦੀਆਂ ਕਦਰਾਂ ਕੀਮਤਾਂ ਦਾ ਪਤਾ ਹੁੰਦਾ ਹੈ। ਬਹੁਤ ਗਿਣਤੀ 'ਚ ਉਹ ਲੋਕ ਜਿਨ੍ਹਾਂ ਲਈ ਆਪਾਂ ਦੌੜੇ ਭੱਜੇ ਫਿਰਦੇ ਹਾਂ, ਉਹਨਾਂ ਲਈ ਇਹ ਮੌਕੇ ਨਹੀਂ ਨਸੀਬ ਹੁੰਦੇ ਉਹ ਇੱਦਾਂ ਦੇ ਸਮੇਂ 'ਤੇ ਆ ਕੇ ਬੈਠ ਸਕਣ। ਤਾਂ ਮੈਂ ਥੋੜ੍ਹਾ ਵਿੱਦਿਆ ਬਾਰੇ ਗੱਲ ਕਰਾਂਗਾ। ਜਿਹਨਾਂ ਦੇਸ਼ਾਂ ਨੇ, ਵੈਸੇ ਆਪਾਂ ਤਾਂ ਤਕੜੀ ਗੁਲਾਮੀ ਝੱਲੀ, ਇਕੱਲੇ ਅੰਗਰੇਜ਼ਾਂ ਦੀ ਨਹੀਂ ਝੱਲੀ। ਪਹਿਲਾਂ ਮੁਸਲਮ ਅੰਪਾਇਰ ਬੜਾ ਲੰਬਾ ਸਮਾਂ ਇਸ ਦੇਸ਼ 'ਤੇ ਰਾਜ ਕਰਦੇ ਰਹੇ। ਉਪਰੰਤ ਅੰਗਰੇਜ਼ਾਂ ਨੇ ਕਾਫੀ ਰਾਜ ਕੀਤਾ ਔਰ ਜਿਹੜੇ ਦੇਸ਼ ਸਾਤੋਂ ਬਾਅਦ ਆਜ਼ਾਦ ਹੋਏ ਨਾ, ਮੈਂ ਕਈ ਦੇਸ਼ਾਂ ਨੂੰ ਘੁੰਮ ਕੇ ਵੀ ਦੇਖਿਆ ਔਰ ਪੜ੍ਹ ਕੇ ਵੀ ਦੇਖਿਆ, ਉਹਨਾਂ ਨੇ ਵਿੱਦਿਆ ਵੱਲ ਬਹੁਤ ਧਿਆਨ ਦਿੱਤਾ। ਜਿੰਨੇ ਲੋਕ, ਜਿੰਨੇ ਵੀ ਦੇਸ਼ ਅੱਜ ਤੁਸੀਂ ਦੇਖਦੇ ਹੋ ਐਡਵਾਂਸ ਨੇ ਜਾਂ ਕਹਿ ਲਓ ਫੁੱਲ ਤਰੱਕੀ ਕੀਤੀ ਹੋਈ ਹੈ, ਉਹ ਵਿੱਦਿਆ ਕਰਕੇ ਹੈ। ਹੁਣ ਜਿਹੜੀ ਸਾਡੀ ਆਬਾਦੀ ਹੈ, ਖਾਸ ਕਰਕੇ ਮੈਂ ਈਸਟ ਇੰਡੀਆ ਵਿੱਚ ਕਾਫੀ ਘੁੰਮਿਆ, ਉੱਥੇ ਅੱਜ ਵੀ ਸਕੂਲ ਬਹੁਤ ਸਾਰੇ, ਈਵਨ ਮੱਧ ਭਾਰਤ ਭਾਰਤ ਦੇ ਵਿੱਚ ਵੀ ਸਕੂਲ ਬਿਨਾਂ ਕਮਰਿਆਂ ਤੋਂ ਲੱਗਦੇ ਆ। ਤੁਸੀਂ ਅੰਦਾਜ਼ਾ ਲਾ ਲਓਗੇ ਕਿ ਜਿੱਥੇ ਸਕੂਲਾਂ ਦੇ ਵਿੱਚ ਬੱਚਿਆਂ ਲਈ ਛੱਤ ਵੀ ਨਹੀਂ, ਉਹ ਲੋਕ ਕਿਹੋ ਜਿਹੇ ਆਜ਼ਾਦੀ ਦਿਵਸ ਮਨਾਉਂਦੇ ਹੋਣਗੇ। ਬਹੁਤ ਗਿਣਤੀ ਸਾਡੇ ਦੇਸ਼ ਦੀ, ਤੇ ਜਿਹੜਾ ਆਪਾਂ ਜਿੱਥੇ ਰਹਿ ਰਹੇ ਹਾਂ ਪੰਜਾਬੀ ਸੂਬਾ ਜਿਹਦੇ ਵਿੱਚ ਆਪਾਂ ਵਸਦੇ ਹਾਂ, ਇਹ ਵੀ ਜੇ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਵਿਦੇਸ਼ੀ ਲੋਕਾਂ ਦੇ ਪੈਸੇ ਦੇ ਨਾਲ ਚਮਕ ਦਮਕ ਸਕੂਲਾਂ ਦੀ, ਤੇ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਸ਼ੁਰੂ ਕਰਨਾ ਹੋਵੇ ਸੋਚ ਕੇ ਦੇਖ ਲਓ। ਸੋ ਵਿੱਦਿਆ ਜਿਹੜੀ ਇੰਨੀ ਮਹਿੰਗੀ ਹੈ, ਕਿਉਂਕਿ ਮੈਂ ਵੀ ਵਿੱਦਿਆ ਖੇਤਰ ਛੱਬੀ ਸਾਲ ਕੰਮ ਕਰਕੇ ਦੇਖਿਆ, ਖਾਸ ਕਰਕੇ ਅੱਜ ਵੀ ਜਿਹੜੇ ਪੇਂਡੂ ਖੇਤਰ ਨੇ, ਦਰਿਆਵਾਂ ਦੇ ਕੰਢਿਆਂ ਤੇ ਵਸਦੇ ਨੇ, ਹੋਰ ਐਦਾਂ ਦੇ ਇਲਾਕੇ ਨੇ ਜਿੱਥੇ ਤੱਕ ਬਿਲਕੁਲ ਵੀ ਵਿੱਦਿਆ ਉਹ ਨਹੀਂ ਪੁੱਜੀ ਜਿਹੜੀ ਸ਼ਹਿਰਾਂ ਦੇ ਵਿੱਚ ਹੈ। ਤੁਸੀਂ ਹੈਰਾਨ ਹੋਵੋਗੇ, ਪਿੰਡਾਂ ਦੇ ਅੱਜ ਵੀ ਬਹੁਤ ਸਾਰੇ ਸਕੂਲ ਟੀਚਰਾਂ ਤੋਂ ਬਿਨਾਂ ਨੇ, ਕਾਫੀ ਸਕੂਲ। ਤੇ ਸ਼ਹਿਰਾਂ ਵਿੱਚ ਭਾਵੇਂ ਅਸੀਂ ਉਹਨਾਂ ਦੇ ਵਿਰੋਧੀ ਨਹੀਂ ਹੈਗੇ ਸ਼ਹਿਰਾਂ ਦੇ, ਸ਼ਹਿਰਾਂ ਵਿੱਚ ਤੁਹਾਨੂੰ ਕੋਈ ਸਕੂਲ ਖਾਲੀ ਨਹੀਂ ਮਿਲੇਗਾ। ਇਹਦਾ ਕਾਰਨ ਉੱਥੇ ਜਾਗਰਤੀ ਹੈ, ਉਹ ਮੰਗ ਹੀ ਇੱਦਾਂ ਦੀ ਚੀਜ਼ਾਂ ਦੀ ਕਰਦੇ ਆ। ਤੇ ਅਸੀਂ ਆਮ ਤੌਰ ਤੇ ਜਿਹੜੇ ਪਲੱਸ ਟੂ ਸਕੂਲ ਨੇ, ਜਿੱਥੋਂ ਬੱਚਿਆਂ ਨੇ ਅੱਗੇ ਹਾਇਰ ਐਜੂਕੇਸ਼ਨ ਲੈਣੀ ਹੁੰਦੀ ਹੈ, ਮੇਰਾ ਖਿਆਲ ਨਹੀਂ ਜਿੰਨੇ ਬਾਰ੍ਹਵੀਂ ਤੱਕ ਸਕੂਲ ਨੇ ਉੱਥੇ ਕੋਈ ਲੈਕਚਰਰ ਇੱਕ ਜਾਂ ਦੋ ਤੋਂ ਵੱਧ ਹੋਣ। ਸੋ ਇੱਕ ਤਾਂ ਵਿੱਦਿਆ ਮਹਿੰਗੀ ਬਹੁਤ ਹੋਈ। ਤੁਸੀਂ ਦੇਖਦੇ ਹੋਵੋਗੇ ਭਾਰਤ ਸਰਕਾਰ ਨੇ ਅੱਠਵੀਂ ਤੱਕ ਵਿੱਦਿਆ ਮੁਫਤ ਕੀਤੀ ਹੋਈ ਹੈ, ਈਵਨ ਲੜਕੀਆਂ ਲਈ ਤਾਂ ਬੀ ਏ ਤੱਕ ਫ੍ਰੀ ਹੈ। ਉਹਦੇ ਵਿੱਚ ਜਿੰਨੀ ਸਾਡੀ ਜਨਸੰਖਿਆ, ਉਸ ਅਨੁਸਾਰ ਕਿਸੇ ਸਰਕਾਰ ਨੇ ਅੱਜ ਤੱਕ ਸੋਚਿਆ ਨਹੀਂ ਕਿ ਸਾਨੂੰ ਇੰਨੇ ਸਕੂਲ ਚਾਹੀਦੇ ਆ, ਇੰਨੇ ਅਧਿਆਪਕ ਚਾਹੀਦੇ ਆ, ਜਿਸ ਕਰਕੇ ਗਰੀਬ ਲੋਕ ਵਿਚਾਰੇ ਉਹਨਾਂ ਸਕੂਲਾਂ ਦੇ ਵਿੱਚ, ਮੈਂ ਇੱਦਾਂ ਨਹੀਂ ਕਹਿੰਦਾ, ਮੈਂ ਸਗੋਂ ਇਹ ਸਮਝ ਰੱਖਦਾ ਜਿਹੜੇ ਸਰਕਾਰੀ ਸਕੂਲ ਹੈ ਉੱਥੇ ਟ੍ਰੇਨ ਟੀਚਰ ਹੁੰਦੇ ਆ, ਵਿੱਦਿਆ ਸੇਮ ਉੱਦਾਂ ਦੀ ਦੇ ਰਹੇ ਆ, ਉਦੋਂ ਵੀ ਵਧੀਆ ਦੇ ਰਹੇ ਆ।
ਪਰ ਜਿਹੜੇ ਪ੍ਰਾਈਵੇਟ ਸਕੂਲ ਨੇ, ਮੈਂ ਉਹਨਾਂ ਦੀ ਵੀ ਨਿਖੇਧੀ ਨਹੀਂ ਕਰਦਾ, ਜੇ ਉਹ ਨਾ ਹੋਣ ਤਾਂ ਅਸੀਂ ਕਿੱਥੇ ਬੱਚੇ ਲੈ ਕੇ ਜਾਵਾਂਗੇ, ਪਰ ਮਹਿੰਗੀ ਬਹੁਤ ਹੈ। ਆਮ ਤੇ ਮੈਂ ਇੱਕ ਅੰਦਾਜ਼ਾ ਲਾ ਰਿਹਾ ਸੀ ਸਧਾਰਨ, ਅਸੀਂ ਦੋ ਢਾਈ ਸਾਲ ਦਾ ਬੱਚਾ ਵੀ ਘਰ ਨਹੀਂ ਰੱਖਦੇ। ਕੋਈ ਸਾਡਾ ਸਮਾਂ ਹੁੰਦਾ ਸੀ ਪੰਜ ਛੇ ਸੱਤ ਸਾਲ ਦੇ ਬੱਚੇ ਸਕੂਲਾਂ ਜਾਂਦੇ ਸੀ, ਅਸੀਂ ਦੋ ਢਾਈ ਸਾਲ ਦੇ ਬੱਚੇ ਘਰਾਂ 'ਚ ਨਹੀਂ ਰੱਖਦੇ। ਤੁਸੀਂ ਦੋ ਢਾਈ ਸਾਲ ਤੋਂ ਲੈ ਕੇ ਤੇਰਾਂ ਸਾਲ ਤੱਕ ਜਿਹਨਾਂ ਬੱਚਿਆਂ ਨੇ ਅੱਠਵੀਂ ਕਰਨੀ ਹੁੰਦੀ ਆ, ਤਿੰਨ ਤੋਂ ਚਾਰ ਲੱਖ ਰੁਪਇਆ ਉਹ ਆਮ ਘਰ ਇਹਨਾਂ ਸਕੂਲਾਂ ਨੂੰ ਦੇ ਰਿਹਾ, ਜਿਸ ਕਾਰਨ ਕੋਈ ਇੱਦਾਂ ਨਹੀਂ ਆਪਾਂ ਕਹਿ ਸਕਦੇ ਉਹ ਬਹੁਤ ਵਧੀਆ ਵਿੱਦਿਆ ਲੈ ਰਹੇ ਆ। ਬਹੁਤ ਸਾਰੇ ਡਰੋਪ ਕਰ ਜਾਂਦੇ ਨੇ ਬੱਚੇ ਅੱਠਵੀਂ ਦਸਵੀਂ ਤੱਕ। ਸੋ ਮੈਂ ਮੇਰਾ ਇਹ ਕਹਿਣ ਦਾ ਮਤਲਬ ਆ ਕਿ ਜਿਹੜੀ ਵਿੱਦਿਆ ਆ, ਤੁਸੀਂ ਕਿੰਨੀ ਔਖੀ ਹੋ ਕੇ ਆਪਣੇ ਬੱਚਿਆਂ ਨੂੰ ਦਵਾ ਰਹੇ ਹੋ, ਇਹ ਤਾਂ ਗੱਲ ਸੱਚੀ ਹੈ। ਬਹੁਤ ਮਿਹਨਤਾਂ ਕਰਕੇ ਮੈਂ ਇੱਦਾਂ ਦੇ ਪਰਿਵਾਰ ਦੇਖਦਾ ਜਿਨ੍ਹਾਂ ਦਾ ਰੋਟੀ ਰੋਜੀ ਚੱਲਣਾ ਮੁਸ਼ਕਲ ਹੈ, ਉਹ ਵੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ, ਜਾਗਰਤੀ ਤਾਂ ਆਈ ਹੈ। ਸੋ ਮੈਂ ਇਸ ਆਜ਼ਾਦੀ ਦਿਵਸ 'ਤੇ ਖਾਸ ਕਰਕੇ ਅਪੀਲ ਕਰੂੰਗਾ ਕਿ ਜਿਹੜੇ ਆਪਣੇ ਬੱਚੇ ਬਾਹਰ ਜਾ ਰਹੇ ਨਾ, ਉੱਥੇ ਵਿੱਦਿਆ ਹੀ ਆ, ਜਾਂ ਤਾਂ ਉਹਨਾਂ ਕੋਲ ਪੜ੍ਹਾਈ ਆ ਜ਼ਿਆਦੀ ਜਾਂ ਹੋਸਪੀਟਲ ਨੇ। ਸਾਡੇ ਕੋਲ ਦੋਏ ਚੀਜ਼ਾਂ ਜੇ ਮੈਂ ਇੱਦਾਂ ਕਹਾਂ ਨਾ ਬਰਾਬਰ ਹੀ ਆ, ਇੱਦਾਂ ਹੀ ਕੰਮ ਚੱਲਦਾ। ਸੋ ਜ਼ਿਆਦਾ ਮੈਂ ਨਾ ਬੋਲਾਂ, ਮੈਂ ਧੰਨਵਾਦ ਕਰਦਾ ਆਪਣੇ ਵੱਲੋਂ ਸਾਰਿਆਂ ਦਾ, ਖਾਸ ਕਰਕੇ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਸੁਚਾਰੂ ਢੰਗ ਦੇ ਨਾਲ ਇਹ ਪ੍ਰਬੰਧ ਚਲਾਇਆ। ਤੁਹਾਡਾ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।